ਮੇਰੀ ਸਿਸਟਰ ਇਥੇ ਦਾਖਲ ਵੜ ਡਿਪਰੈਸ਼ਨ ਦੇ ਨਾਲ ਉਹਦੇ ਘਰ ਬੇਟਾ ਹੋਇਆ ਵਾ 5 ਦਿਨ ਹੋ ਗਿਆ ਛੁੱਟੀ ਮਿਲਨੀ ਸੀ ਤੇ ਮੇਰੀ ਮੰਮਾ ਹੀ ਇਨਾਂ ਦੇ ਲਾਗੇ ਤੇ ਬੇਟੇ ਦੀ ਲਾਪਰਵਾਹੀ ਦੇ ਨਾਲ ਬੇਟਾ ਖਤਮ ਹੋ ਗਿਆ ਡਾਕਟਰਾਂ ਦੀ ਦੇ ਤੇ ਡਾਕਟਰਾਂ ਨੇ ਨਿਖੇਰ ਨਹੀਂ ਕੀਤੀ 3 ਵਜੇ ਨੂੰ ਬੇਟੇ ਨੂੰ ਦੁੱਧ ਪਿਆਇਆ ਹੋਇਆ ਸੀ ਤੇ ਉਸ ਤੋਂ ਬਾਅਦ ਜਹਾ ਮਿੰਟਾਂ ਬਾਅਦ ਮੇਰੀ ਮੰਮਾ ਨੇ ਠਾਲ ਲਿਆ ਤੇ ਬੇਟਾ ਉੱਠਿਆ ਨਹੀਂ ਆ ਤੇ ਉਸ ਤੋਂ ਬਾਅਦ ਡਾਕਟਰਾਂ ਨੂੰ ਮੇਰੀ ਮੰਮਾ ਲੱਭਣ ਦੇ ਪੇ ਤੇ ਕੋਈ ਕੋਈ ਨਰਸ ਸਾਨੂੰ 6:30 ਹੋ ਗਏ ਕੋਈ ਨਹੀਂ ਸਾਨੂੰ ਕੋਈ ਡਾਕਟਰ ਨੇ ਕੋਈ ਸਤਾਪ ਨਹੀਂ ਲੱਭਾ ਤੇ ਇਸ ਕਰਕੇ ਸਾਡਾ ਬੇਟਾ ਪੂਰਾ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਸਾਢੇ 6 ਵਜੇ ਮਿਲੇ ਸੀ ਡਾਕਟਰ ਜੋ ਇਹ ਸਾਢੇ 3 ਤੋਂ ਲੱਭਣ ਲੱਗੇ ਬੱਚਾ ਦਾਖਰੀ ਇੱਥੇ ਕਿ ਜਮ ਬੱਚਾ ਸਾਡਾ ਬਿਲਕੁਲ ਸਹੀ ਇੱਕ ਦਿਨ ਦਾਖਲ ਕੀ ਸੀ ਉਸ ਤੋਂ ਬਾਅਦ ਉਹਨਾਂ ਨੇ ਹਾਂਜੀ ਮਦਰ ਜੇ ਦਾਖਲ ਮੇਰੀ ਪ੍ਰੋਬਲਮ ਬੱਚੇ ਨੂੰ ਆਈ ਬਾਅਦ ਵਿੱਚ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਰੇ ਬਸ ਇਹੀ ਦੁੱਧ ਪਿਆ ਤੇ ਉਸ ਤੋਂ ਬਾਅਦ ਹੀ ਉਹਨੂੰ ਸਵਾਲ ਦਿੱਤਾ ਉਸ ਤੋਂ ਬਾਅਦ ਉੱਠਿਆ ਹੀ ਨਹੀਂ ਆ ਉਸ ਤੋਂ ਬਾਅਦ ਸਟਾਫ ਲੱਭਣ ਦਾ ਤੇ ਛੇ ਲਈ ਵੀ ਕਿਤੇ ਸਟਾਫ ਦੇ ਡਾਕਟਰ ਨਹੀਂ ਮਿਲਦੇ ਹਾਂਜੀ ਡਾਕਟਰ ਕੋਈ ਨਹੀਂ ਮਿਲਦਾ ਸਟਾਫ ਕਹਿੰਦੇ ਸਟਾਫ ਕਹਿੰਦੇ ਵੀ ਇੱਥੇ ਹੀ ਹੁੰਨੇ ਆਂ ਸਾਰਾ ਹੀ ਪਰ ਕੋਈ ਉਸ ਟਾਈਮ ਕੋਈ ਸਟਾਫ ਨਹੀਂ ਤੁਹਾਨੂੰ ਕੋਈ ਨਹੀਂ ਮਿਲਿਆ ਸਾਨੂੰ ਕੋਈ ਨਹੀਂ ਮਿਲਿਆ ਸਾਢੇ 6 ਵਜੇ ਤੋਂ ਕਰ ਕੀ ਮੰਗ ਕਰਦੇ ਆਏ ਸਾਨੂੰ ਨੇ ਸਾਬ ਦਿੱਤਾ ਜਾਏ ਮੇਰੀ ਭੈਣ ਨੂੰ ਉਹਦਾ ਬੇਟਾ ਇਕੱਲਾ ਇਕੱਲਾ ਹੈ ਉਹ ਡਿਪਰੈਸ਼ਨ ਦੇ ਨਾਲ ਹੋਇਆ ਸੀ ਅਈ ਮੈਂ ਮਨਜੀਤ कौर ਅੰਬਰਸਰਦੀ ਰਹਿਣ ਵਾਲੀ ਆਂ ਰਾਤ ਕੀ ਗੱਲ ਬਾਤ ਹੈ ਸਿੱਤੇ ਰਾਤ ਬੱਚਾ ਇਹਨਾਂ ਦਾ ਠੀਕ ਠਾਕ ਹੀ 3 ਵਜੇ ਤੋਂ ਬੱਚਾ ਮੜਕੇ ਇਹਨਾਂ ਦਾ ਬਿਮਾਰ ਹੋਇਆ ਏ ਦੀਦੀ ਗਈ ਆ ਵਾਜਾ ਮਾਰਨ ਗਈ ਆ ਉਹਨਾਂ ਨੇ ਕਿਹ ਕੋਈ ਨਹੀਂ ਆ ਦਿਖਿਆ ਵੀ ਇਹਨਾਂ ਨੂੰ ਜੇ ਡਾਕਟਰ ਆਇਆ ਵਾ ਤੇ ਉਹ ਵੀ ਉਹਨਾਂ ਨੇ ਇਹਨਾਂ ਦੀ ਗੱਲ ਬਾਤ ਸੁਣੀ ਵੀ ਨਰਸੇ ਕਨੇ ਕਿਹਾ ਵਾ ਵੀ ਇਹਨਾਂ ਨੇ ਤਾਂ ਗੱਲ ਘੁੱਟ ਕੇ ਬੱਚਾ ਮਾਰ ਦਿੱਤਾ ਵਾ ਇਤਰਾ ਕੋਈ ਮਾਂ ਮਾਰ ਨਹੀਂ ਸਕਦੀ ਬੱਚਿਆਂ ਨੂੰ ਆਪਾਂ ਪਾਲੀਦਾ ਵਾ ਇਹਨਾਂ ਨੂੰ ਜੰਮੀਦਾ ਇਤਰਾ ਬੱਚਿਆਂ ਨੂੰ ਥੋੜਾ ਮਾਰ ਸਕੀਦਾ ਵਾ ਤੇ ਗਲਤ ਕਰ ਲੈ ਇਹਨਾਂ ਵਾਸਤੇ ਇਹਨਾਂ ਨੇ ਇਦਾਂ ਕਿਉਂ ਕਿਹਾ ਵਾ ਨਹੀਂ ਬੱਚਾ ਸਹੀ ਸਲਾਮਤੀ ਆਈ ਆਪ ਖੋਦ ਖਡਾਉਂਦੇ ਰਹੇ ਬੱਚਾ ਇੱਥੇ ਲੱਗ ਗਏ ਸਾਡੇ ਰਹਿੰਦੇ ਰਹੇ ਹਾਂਜੀ ਥੋੜੀ ਇਹ ਕਿੰਦ ਬੋਲ ਨਹੀਂ ਲਿਓ ਐ ਨਾ ਮੜ ਮੜੇ ਤੇ ਕਿੰਨੇ ਵੀ ਜਲ ਸਰਦੀ ਲੱਗ ਗਈ ਹੁੰਦੀ ਆ ਤੇ ਚਲੋ ਵਕਾ ਕੇ ਬਾਜ਼ਾਰ ਕਿ ਡਾਕਟਰਾਂ ਨੂੰ ਵਖਾਉਣੇ ਕਿਸੇ ਨੇ ਵਾਜ ਹੀ ਨਹੀਂ ਦਿੱਤੀ ਗਾੜੇ ਕੋ ਨਰਸ ਕਰੀਆਂ ਬੋਲੀ ਵੀ ਤੂੰ ਗਲ ਘੁੱਟ ਕੇ ਮਾਰ ਦਿੱਤਾ ਬੱਚੇ ਦੀ ਮਾਂ ਕਿਤਰਾ ਰੋਣ ਲਈ ਹੈ ਕਿ ਇਹਨੂੰ ਬੱਚੇ ਦੀ ਮਾਂ ਦਾ ਦੁੱਖ ਤਰੀਨਾ ਆਇਆ ਵੀ ਸਿਰੇ ਮੇਰੇ ਕੋਲ ਕੋਈ ਪੀਸ਼ੈਂਟ ਟੈਂਡਰ ਆਇਆ ਸੀ ਕਿ ਉਹਨਾਂ ਦੇ ਕਿ ਬੱਚੇ ਦੀ ਕੋਈ ਰਾਤ ਤੇ ਡੈਥ ਹੋ ਗਈ ਹੈ ਉਹ ਸਿਰੇ ਚੋਂ ਪਤਾ ਕੀਤਾ ਕਿ ਉਹ ਰਾਤੀ ਉਹਨਾਂ ਦੀ ਚਾਰ ਦਿਨ ਪਹਿਲਾਂ ਉਸ ਪੇਸ਼ੈਂਟ ਦਾ ਸਿਰਜਨ ਹੋਇਆ ਸੀਗਾ ਉਹਨਾਂ ਇੱਕ ਬੇਵਿਰੀ ਜਰਮ ਹੁੰਦਾ ਸੀਗਾ ਬੱਚਾ ਬਿਲਕੁਲ ਠੀਕ ਸੀਗਾ ਤੇ ਬੱਚਾ ਆਪਣੇ ਉਸੇ ਘਰ ਚ ਲਾ ਗਿਆ ਸੀ ਆਪਣੇ ਪੇਰੈਂਟਸ ਕੋ ਚਲਾ ਗਿਆ ਸੀਗਾ ਰਾਤੀ ਰਾਤੀ ਆਪਣੇ ਉਹਨਾਂ ਨਾਨੀ ਜੋ ਦੱਸ ਰਹੀ ਕਿ ਮੈਂ ਉਹਨਾਂ ਨੂੰ ਫੀਡ ਨਾਨੀ ਨੂੰ ਫੀਡ ਦਿੰਦੀ ਹੈ ਉਸ ਤੋਂ ਬਾਅਦ ਬੱਚਾ ਮਰ ਹੁਸ਼ ਨਹੀਂ ਆਇਆ ਤੇ ਫੀਡ ਦੇਣ ਤੋਂ ਬਾਅਦ ਮੈਂ ਦਰਗਾਹ ਤੇ ਬਾੜ ਵਿੱਚ ਉੱਥੇ ਕੇ ਡਾਕਟਰ ਨਹੀਂ ਮਿਲੇ ਇਹ ਫਿਰ ਪਤਾ ਕੀਤਾ ਸਾਰਾ ਕਿ ਉਹ ਡਾਕਟਰ ਦਾਸ ਹੈ ਇੱਕ ਡਾਕਟਰ ਸੀ ਸਾਰਾ ਡਿਊਟੀ ਸੀਗੇ ਉੱਥੇ ਪੇਸ਼ੈਂਟ ਸਾਡੇ ਕਾਫੀ ਐਡਮਿਟ ਰਹਿੰਦੇ ਆ ਤੇ ਡਾਕਟਰ ਸਟਾਫ ਐਂਡ ਈਵਨ ਨਰਸਿੰਗ ਸਟੂਡੈਂਟਸ ਵੀ ਉੱਥੇਂ ਅੰਦਰ ਆਉਂਦੇ ਸਾਰੇ ਡਾਕਟਰ ਇਹ ਕਹਿੰਦੇ ਕਿ ਸਾਢੇ 6 ਵਜੇ ਕੋਈ ਬੱਚੇ ਕੋਈ ਆਪਣੀ ਨਾਨੀ ਬੱਚੇ ਲੈ ਕੇ ਆਈ ਸੀ ਕਿ ਜੋ ਕਿ ਉਸ ਟਾਈਮ ਬਰੌਡ ਡੈੱਡ ਸੀਗੀ ਤੇ ਉਹ ਹੁਣ ਕਲੇਮ ਉਹ ਕਹ ਰਿਹਾ ਕਿ ਫਸੀ ਪਹਿਲਾਂ ਗੇਰ ਸੀ ਹਸਪੀਟਲ ਗਏ ਦੋ ਤਿੰਨ ਦਿਨ ਗਏ ਸਭ ਨਹੀਂ ਮਿਲੇ ਪਰ ਡਾਕਟਰ ਦਾ ਸਟਾਫ ਸਾਰਾ ਕਹ ਰਿਹਾ ਕਿ ਅਸੀਂ ਰਾਤ ਸਿਰ ਤੇ ਬੈਠੇ ਸੀਗੇ ਉਸੇ ਸਾਢੇ 6 ਵਜੇ 6 ਸਾਢੇ 6 ਵਜੇ ਕਰੀਬ ਲੈ ਕੇ ਉਹ ਸਿਸਰੀ ਚੱਕੀਤੀ ਵਾਸਤੇ ਹਲ ਤਾਂ ਕਿ ਉਹ ਇਕਵਰੀਓ ਵਾਂਝੇ ਕੋ ਜੇ ਬੱਚੇ ਨੇ ਬੜੇ ਰਾਵਨ ਲੈ ਕੇ ਫਰੀ ਸੀ ਉੱਥੇ ਇੱਕ ਵਾਰੀ ਦੁਕਾਨ ਆਈ ਸੀ ਉਸ ਤੋਂ ਬਾਅਦ ਦੁਬਾਰਾ ਉਹ ਨਜਸਨ ਨਰਿਤ ਬਰਾਨੀ ਆਈ ਤੁਨ ਉੱਤੇ ਬੱਚੇ ਦੀ ਮੋਢੇ ਨੂੰ ਕਾਰਨ ਪਤਾ ਲੱਗ ਗਿਆ ਬੱਚਾ ਬੜਾ ਡੈਡ ਬੱਚਾ ਲੈ ਕੇ ਬੜਾ ਡੈਡ ਆਇਆ ਸੀ ਕੋ ਪਤਾ ਨਹੀਂ ਲੱਗਦਾ ਸੀ ਬੱਚਾ ਪਹਿਲਾ ਹੈ